ਤਰਨਤਾਰਨ ਦੇ ਵਿੱਚ ਇੱਕ ਮਹਿਲਾ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ ਇਸ ਮਾਮਲੇ ਦੇ ਵਿੱਚ ਤਰਨਤਾਰਨ ਪੁਲਿਸ ਐਕਸ਼ਨ ਮੋਰ ਦੇ ਵਿੱਚ ਨਜ਼ਰ ਆ ਰਹੀ ਹੈ ਇੱਕ ਹੋਰ ਗ੍ਰਿਫਤਾਰੀ ਕੀਤੀ ਗਈ ਹੈ ਸ਼ਰਨਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਵਧੇਰੇ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਪੱਤਰਕਾਰ ਕਵਲਜੀਤ ਸਿੰਘ ਫੋਨ ਲਾਈਨ ਤੇ ਜੁੜ ਚੁੱਕੇ ਨੇ ਜਿਨ੍ਹਾਂ ਤੋਂ ਪੂਰੀ ਜਾਣਕਾਰੀ ਲਵਾਂਗੇ ਜੀ ਕਵਲ ਜੀ ਜੋ ਤਰਨਤਾਰਨ ਦੇ ਵਿੱਚ ਇੱਕ ਮਹਿਲਾ ਦੇ ਨਾਲ ਬਦਸਲੂਕੀ ਕੀਤੀ ਗਈ ਹੈ ਲਗਾਤਾਰ ਉਸ ਦੇ ਵਿੱਚ ਗ੍ਰਿਫਤਾਰੀਆਂ ਹੋ ਰਹੀਆਂ ਨੇ ਤੇ ਇਸ ਨੂੰ ਲੈ ਕੇ ਹੁਣ ਤਾਜ਼ਾ ਅਪਡੇਟ ਤੁਹਾਡੇ ਕੋਲ ਕੀ ਹੈ ਬਿਲਕੁਲ ਮੈਮ ਜਿਹੜਾ ਵਾ ਇੱਕ ਔਰਤ ਨੂੰ ਜਿਹੜਾ ਵਾ ਬਲਟੋਹਾ ਦੇ ਵਿੱਚ ਜਿਹੜਾ ਵਾ ਨੰਗਨ ਕਰਕੇ ਜਿਹੜਾ ਕਮਾਇਆ ਗਿਆ ਸੀ ਉਸ ਤੋਂ ਬਾਅਦ ਪੁਲਿਸ ਵੱਲੋਂ ਹਰਕਤ ਦੇ ਵਿੱਚ ਆਵਿਆਂ ਪੰਜ ਜਿਹੜਾ ਵਾ ਮਲਜ਼ਮਾਂ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਗਿਆ ਸੀ ਜਿਸ ਤੋਂ ਬਾਅਦ ਤਿੰਨ ਜਿਹੜੇ ਦੋਸ਼ੀਆ ਪਹਿਲਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਦੇ ਵਿੱਚ ਜਿਹੜੀ ਆ ਲੜਕੀ ਦੀ ਮਾਂ ਤੇ ਉਸਦੇ ਇੱਕ ਪੁੱਤਰ ਤੇ ਉਸਦੇ ਇੱਕ ਸਾਥੀ ਨੂੰ ਬਲਟੋਹਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਜਿਸ ਤੋਂ ਬਾਅਦ ਹੁਣ ਇਕ ਹੋਰ ਜਿਹੜਾ ਚੌਥਾ ਮਲਜ਼ਮ ਆ ਉਹ ਵੀ ਗ੍ਰਿਫਤਾਰ ਕੀਤਾ ਗਿਆ ਵਾ ਤੇ ਜਿਸ ਦਾ ਨਾਮ ਸ਼ਰਨਜੀਤ ਸਿੰਘ ਉਰਫ ਸੰਨੀ ਪੁੱਤਰ ਬਲਦੇਵ ਸਿੰਘ ਵਾਸੀ ਬਲਟੋਹਾ ਹੈ ਜੀ ਤਾਂ ਪੀੜਤ ਪਰਿਵਾਰ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੁਣ ਇਸ ਮਾਮਲੇ ਦੇ ਵਿੱਚ ਜੀ ਉਹਨਾਂ ਵੱਲੋਂ ਜਿਹੜਾ ਵਾ ਕਿਹਾ ਜਾ ਰਿਹਾ ਕਿ ਅਸਲ ਦੇ ਵਿੱਚ ਜਿਹੜਾ ਇਹ ਪੂਰਾ ਮਾਮਲਾ ਵਾ ਇਹ ਪ੍ਰੇਮ ਵਿਆਹ ਨੂੰ ਲੈ ਕੇ ਜਿਹੜਾ ਵਾ ਵਧਿਆ ਸੀ ਜਿਹੜੇ ਦੋਵੇਂ ਪਰਿਵਾਰ ਉਹ ਇੱਕੋ ਪਿੰਡ ਦੇ ਰਹਿਣ ਵਾਲੇ ਆ ਤੇ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਸੀ ਭੱਠੇ ਦੇ ਉੱਪਰ ਰਹਿੰਦੇ ਸੀ ਵੀ ਜਿਹੜੀ ਔਰਤ ਨੂੰ ਜਿਹੜਾ ਵਾ ਨੰਗੀ ਕਰਕੇ ਗਲੀਆਂ ਦੇ ਵਿੱਚ ਘੁਮਾਇਆ ਗਿਆ ਵਾ ਉਸਦੇ ਬੇਟੇ ਨੇ ਜਿਨ੍ਹਾਂ ਵੱਲੋਂ ਘੁਮਾਇਆ ਗਿਆ ਵਾ ਉਹਨਾਂ ਦੀ ਲੜਕੀ ਨੂੰ ਭੁਜਾ ਕੇ ਦੁੜਾ ਕੇ ਜਿਹੜਾ ਵਾ ਉਹ ਕੋਰਟ ਮੈਰਿਜ ਕਰਵਾਈ ਸੀ ਜਿਸ ਤੋਂ ਬਾਅਦ ਜਿਹੜਾ ਲੜਕੀ ਤੇ ਲੜਕਾ ਵਾ ਉਹ ਹੋਰ ਕਿਤੇ ਰਹਿ ਰਿਹਾ ਸੀ ਤੇ ਜਿਹੜੀ ਲੜਕੇ ਦੀ ਮਾਂ ਉਹ ਜਦੋਂ ਪਿੰਡ ਆਉਂਦੀ ਆ ਤਾਂ ਇਹ ਲੜਕੀ ਦੀ ਮਾਂ ਤੇ ਉਹਦੇ ਭਰਾ ਤੇ ਕੁਝ ਜਿਹੜੇ ਦੋ ਅਣਪਛਾਤੇ ਵਿਅਕਤੀ ਆ ਉਹ ਨਾਲ ਲੈ ਕੇ ਲੜਕੀ ਲੜਕੇ ਦੀ ਮਾਂ ਦੇ ਘਰ ਜਾਂਦੇ ਨੇ ਜਦੋਂ ਗੱਲ ਜਿਹੜੀ ਉਹਨਾਂ ਦੀ ਤੂ ਤੂ ਮੈਂ ਮੈਂ ਦੇ ਵਿੱਚ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਵਾ ਉਸਦੇ ਕੱਪੜੇ ਪਾੜ ਦਿੱਤੇ ਜਾਂਦੇ ਆ ਤੇ ਜਿਹੜੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਆ ਉਹ ਪਾ ਦਿੱਤੀ ਜਾਂਦੀ ਹੈ ਜੋ ਕਿ ਇੱਕ ਬਹੁਤ ਹੀ ਨਿੰਦਣਯੋਗ ਘਟਨਾ ਹੈ ਮਨੁੱਖਤਾ ਨੂੰ ਸ਼ਰਮਸਾਰ ਕਰ ਦੇਣ ਵਾਲਾ ਜਿਹੜਾ ਮਾਮਲਾ ਹੀ ਹੈ ਸਾਹਮਣੇ ਆਇਆ ਜਿਸ ਤੋਂ ਬਾਅਦ ਪੁਲਿਸ ਵੱਲੋਂ ਤੁਰੰਤ ਹਰਕਤ ਦੇ ਵਿੱਚ ਆਉਂਿਆ ਜਿਹੜਾ ਵਾ ਉਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਇੱਕ ਬਾਕੀ ਜਿਹੜਾ ਰਹਿੰਦਾ ਵਾ ਦੋਸ਼ੀ ਉਹਦੀ ਵੀ ਭਾਲ ਲਈ ਜਿਹੜੀ ਛਾਪੇਮਾਰੀ ਜਾਰੀ ਆ ਜੀ ਤਾ ਇਸ ਜੋ ਹੁਣ ਗ੍ਰਿਫਤਾਰੀ ਹੋਈ ਹੈ ਚੌਥੇ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਤੋਂ ਬਾਅਦ ਕਿਸੇ ਪੁਲਿਸ ਅਧਿਕਾਰੀ ਦੇ ਵੱਲੋਂ ਕੋਈ ਬਿਆਨ ਦਿੱਤਾ ਗਿਆ ਨਹੀਂ ਜੀ ਐਸਐਸਪੀ ਸਾਹਿਬ ਵੱਲੋਂ ਜਿਹੜੀ ਆ ਜਦੋਂ ਤਿੰਨ ਦੋਸ਼ੀਆਂ ਨੂੰ ਜਿਹੜਾ ਵਾ ਗ੍ਰਿਫਤਾਰ ਕੀਤਾ ਗਿਆ ਸੀ ਉਸ ਤੋਂ ਬਾਅਦ ਉਦੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਜਿਸ ਤੋਂ ਬਾਅਦ ਜਿਹੜਾ ਵਾ ਚੌਥਾ ਦੋਸ਼ੀ ਜਿਹੜਾ ਵਾ ਉਹ ਦੇਰ ਸ਼ਾਮ ਜਿਹੜਾ ਵਾ ਉਹ ਗ੍ਰਿਫਤਾਰ ਕੀਤਾ ਗਿਆ ਜਿਹੜੇ ਇਹ ਦੱਸ ਦਈਏ ਕਿ ਜਿਹੜੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ ਇਹ ਆਪਣੇ ਪਿੰਡ ਤੋਂ ਕੋਈ ਬੰਬੇ ਜਿਹੜੀ ਦੌੜਨ ਦੀ ਫਰਾਗ ਦੇ ਵਿੱਚ ਸੀ ਤੇ ਇਹਨਾਂ ਨੂੰ ਅੰਮ੍ਰਿਤਸਰ ਦੇ ਕੁਝ ਬੱਸ ਸਟੈਂਡ ਦੇ ਉੱਪਰੋਂ ਤੇ ਇੱਕ ਵੇਰਕਾ ਬਾਈਪਾਸ ਤੋਂ ਜਿਹੜਾ ਵਾ ਵੱਖ-ਵੱਖ ਸੋਰਸਾਂ ਦੇ ਰਾਹੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਬੜੀ ਮੁਸ਼ਕਲ ਦੇ ਨਾਲ ਤੇ ਜਦੋਂ ਜਿਹੜੀਆਂ ਮਹਿਲਾ ਕਮਿਸ਼ਨ ਵੱਲੋਂ ਜਿਹੜੀ ਰਿਪੋਰਟ ਮੰਗੀ ਸੀ 2 ਵਜੇ ਤੱਕ ਉਹਨੂੰ ਜਿਹੜਾ ਉਸ ਤੋਂ ਪਹਿਲਾਂ ਜਿਹੜੇ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਿਆ ਗਿਆ ਸੀ ਸੋ ਇਹਨਾਂ ਮੇਰੇ ਸਹਿਯੋਗੀ ਕਵਲ ਜੀਤ ਸਿੰਘ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਚਾਰ ਲੋਕਾਂ ਦੀ ਗ੍ਰਿਫਤਾਰੀ ਹੁਣ ਤੱਕ ਹੋ ਚੁੱਕੀ ਹੈ ਜਦੋਂ ਕਿ ਪੰਜ ਲੋਕਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਸੀ ਜਦੋਂ ਬਦਸਲੂਕੀ ਪਿੰਡ ਦੇ ਵਿੱਚ ਰਹਿਣ ਵਾਲੀ ਔਰਤ ਦੇ ਨਾਲ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ ਤੇ ਤਿੰਨ ਲੋਕਾਂ ਨੂੰ ਉਦੋਂ ਹੀ ਗ੍ਰਿਫਤਾਰ ਕੀਤਾ ਜਾਂਦਾ ਜਿਸ ਤੋਂ ਬਾਅਦ ਪੁਲਿਸ ਅਧਿਕਾਰੀ ਦਾ ਬਿਆਨ ਤੱਕ ਸਾਹਮਣੇ ਆਉਂਦਾ ਕਿ ਤਿੰਨ ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਹੁਣ ਚੌਥੇ ਵਿਅਕਤੀ ਦੀ ਗ੍ਰਿਫਤਾਰੀ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੀਤੀ ਗਈ ਹੈ ਇਹਨੱਚ ਜੀ ਉਹੀ ਉਸ ਸੇਮ ਡੇ ਅਸੀਂ ਜਿਹੜੀਆਂ 3 ਤਰੀਕ ਨੂੰ ਪਰਚਾ ਦਰਜ ਕਰਨ ਤੋਂ ਬਾਅਦ ਇਹਨਾਂ ਦੇ ਟੀਮਾਂ ਅਲੱਗ-ਅਲੱਗ ਬਣਾਤੀਆਂ ਸੀਗੀਆਂ ਟੀਮਾਂ ਬਣਾਉਣ ਤੋਂ ਬਾਅਦ ਅੱਜ ਜਿਹੜੀ ਹੈ ਪੁਲਿਸ ਨੂੰ ਕਾਂਗਰਸ ਵੀ ਮਿਲੀ ਹੈ ਇੱਕ ਜਿਹੜੀ ਮੇਨ ਲੇਡੀ ਜਿਹਨੇ ਇਹਨਾਂ ਨੂੰ ਨਿਰਵਰਸਤ ਕੀਤਾ ਸੀਗਾ ਕੱਪੜੇ ਫਾੜੇ ਸੀਗੇ ਔਰ ਉਹਦਾਂ ਦਾ ਬੇਟਾ ਜਿਹਨੇ ਕੀ ਇਹਦੀ ਮੂਵੀ ਬਣਾਈ ਔਰ ਵਾਇਰਲ ਕੀਤੀ ਉਹ ਇੱਕ ਜਿਹੜਾ ਅਨ ਆਈਡੈਂਟੀਫਾਈਡ ਸੀਗਾ ਉਹ ਤਿੰਨ ਜਣੇ ਪੁਲਿਸ ਨੇ ਗ੍ਰਿਫਤਾਰ ਕਰ ਲਏ ਆ ਇਹਨਾਂ ਚੋ ਇੱਕ ਉਹਦਾ ਦੋ ਜਣੇ ਹੁਣ 91% ਵਿਅਕਤੀ ਹੋਰ ਸੀਗਾ ਜਿਹੜਾ ਤੇ ਨਾਲ ਇੱਕ ਬੇਟਾ ਡੀਡੀ ਦਾ ਜਿਹਨੇ ਕੱਪੜੇ ਫਾੜੇ ਸੀਗੇ ਉਹ ਰਹਿੰਦੇ ਸਿਰਫ ਗ੍ਰਿਫਤਾਰ ਕਰਨੇ ਬਾਕੀ ਤਿੰਨ ਬੰਦੇ ਵੀ ਸੀ ਗ੍ਰਿਫਤਾਰ ਹੋ ਚੁੱਕੇ ਸਰ ਕੀ ਮਾਮਲਾ ਦਾ ਮਾਮਲਾ 354 354 ਬੀ ਬੀ ਔਰ ਜਿਹੜਾ ਆਈਟੀ ਐਕਟ ਦਾ 67 ਸੈਕਸ਼ਨ ਵਗੈਰਾ ਉਹ ਸਾਰੇ ਲਗਾ ਕੇ ਇਹਨਾਂ ਤੁਸੀਂ ਵਾਇਰਲ ਕਰਨਾ ਕਿਸੇ ਨੂੰ ਔਰ ਮੋਡੇਸਟੀ ਨੂੰ ਆਊਟਰੇਜ ਕਰਨ ਦਾ ਉਹ ਸਾਰੇ ਸੈਕਸ਼ਨ ਲੱਗੇ ਆ ਪਹਿਲਾਂ ਵੀ ਮੈਦਾ ਵੀ ਕਾਬੂ ਕੀਤੀ ਮਸਲਾ ਇਹ ਸੀ ਜੀ ਇਹਨਾਂ ਦਾ ਜਿਹੜਾ ਲੇਡੀ ਸੀਗੀ ਜਿਹਨੂੰ ਇਹ ਕੀਤਾ ਉਹਦਾ ਬੇਟਾ ਸੀਗਾ ਉਹਦੇ ਬੇਟੇ ਨੇ ਇਹਨਾਂ ਦੀ ਲੜਕੀ ਨਾਲ ਲੰਬ ਮੈਰਿਜ ਕੀਤੀ ਸੀਗੀ ਔਰ ਇਹ ਜਿਸ ਦਿਨ ਲੰਬ ਮੈਰਿਜ ਕੀਤੀ ਸੀ ਇਹ ਬੱਚਿਆਂ ਦੇ ਨਾਲ ਲੇਡੀ ਪੱਠਿਆਂ ਤੇ ਇਹ ਪਥੇਰੇ ਵਗੈਰਾ ਦਾ ਕੰਮ ਕਰਦੇ ਆ ਔਰ ਉਸ ਤੋਂ ਬਾਅਦ ਇਹ ਨਾਲ ਹੀ ਉੱਥੇ ਚਲੇ ਗਏ ਔਰ 20 25 ਦਿਨ ਬਾਅਦ ਇਹ ਬੱਚੇ ਬਾਹਰ ਹੀ ਸੀਗੇ ਜਿਨ੍ਹਾਂ ਨੇ ਮੈਰਿਜ ਕੀਤੀ ਸੀ ਲੰਬ ਮੈਰਿਜ ਇਹ ਆਪ ਘਰੇ ਆ ਗਈ ਸੀ ਤੇ ਇਹ ਲੇਡੀ ਆਪਣੇ ਦੋ ਮੁੰਡਿਆਂ ਨੂੰ ਤੇ ਦੋ ਅਣਪਛਾਤੇ ਬੰਦਿਆਂ ਨੂੰ ਲੈ ਕੇ ਉੱਥੇ ਲਾਂਬਾ ਦੇਣ ਗਈ ਸੀ ਲਾਂਬਾ ਦੇ ਕੇ ਉਹਨਾਂ ਦੇ ਹਿੱਟਡ ਆਰਗੂਮੈਂਟ ਹੋ ਗਏ ਆਰਗੂਮੈਂਟ ਦੇ ਵਿੱਚ ਇਹ ਆਪਸ ਵਿੱਚ ਹੱਥੋ ਪਾਈ ਹੋ ਗੀਆਂ ਲੇਡੀਜ਼ ਔਰ ਉਹਦੇ ਹੱਥੋ ਪਾਈ ਚ ਇਹਨਾਂ ਨੇ ਉਹਦੀ ਜਿਹੜੀ ਸ਼ਰਟ ਸੀਗੀ ਉਹ ਫਾੜਦੀ ਔਰ ਉਸ ਤੋਂ ਬਾਅਦ ਉਹਨਾਂ ਇਹਦੇ ਬੇਟੇ ਨੇ ਉਹਦੀ ਮੂਵੀ ਬਣਾ ਲਈ ਸੀਗੀ ਔਰ ਪਹਿਲੇ ਇਹਨਾਂ ਦੀ ਸ਼ਾਇਦ ਆਪਸ ਵਿੱਚ ਕੋਈ ਗੱਲ ਚੱਲਦੀ ਹੋਊਗੀ ਸਮਝੌਤੇ ਦੀ ਹੋ ਕੋਈ ਸ਼ਾਇਦ ਜਿਸ ਕਰਕੇ ਕੀ ਇਹਨਾਂ ਨੇ ਸਟੇਟਮੈਂਟ ਵੀ ਲੇਟ ਦਰਜ ਕਰਾਈ ਬਟ ਉਹ ਜਦੋਂ ਸਿਰੇ ਨਹੀਂ ਚੜੀ ਕੋਈ ਗੱਲ ਤੇ ਇਹਨਾਂ ਨੇ ਪਰਚਾ ਦਰਜ ਕਰਵਾਤਾ ਪਰਚਾ ਦਰਜ ਕਰਵਾਉਣ ਤੋਂ ਬਾਅਦ ਉਹਨਾਂ ਨੇ ਜਿਹੜੀ ਵੀਡੀਓ ਸੀਗੀ ਉਹ ਇਹਨਾਂ ਦੀ ਵਾਇਰਲ ਕਰਤੀ ਜਿਹੜਾ ਕਿ ਕਾਫੀ ਚੈਨਲਸ ਤੇ ਤੁਸੀਂ ਕੱਲ੍ਹ ਦੀ ਚੱਲ ਰਹੀ ਸੀ ਔਰ ਅਸੀਂ ਜਿਹੜੇ ਜਿਸ ਦਿਨ ਪਰਚਾ ਦਰਜ ਹੋਇਆ ਸੀ ਉਸ ਦਿਨ ਰਾਤ ਤੋਂ ਹੀ ਲੱਗੇ ਹੋਏ ਸੀ ਇਹਨਾਂ ਦੇ ਮਗਰਟੇ ਸੀ ਔਰ ਇਹਨਾਂ ਨੂੰ ਕਾਫੀ ਮੁਸ਼ਕਲ ਕਰਨ ਤੋਂ ਬਾਅਦ ਸਾਡੇ ਐਸਐਚਓ ਖਾਲੜਾ ਹੈਗੇ ਵਿਰੋਧ ਇਹਨਾਂ ਨੇ ਤਿੰਨ ਬੰਦਿਆਂ ਨੂੰ ਫੜਨ ਚ ਕਾਮਯਾਬ ਹੋਇਆ ਸੀ ਸਰ ਮੈਂ ਹਾਲਾਤ ਕੀ ਰੋਲ ਦੇ ਚ ਹੈ ਜਿਹੜੀ ਮੈਂ ਹਾਲਾ ਵੀ ਨਾਲ ਪੜੀ ਗਈ ਇਹਨੇ ਮੇਨ ਇਹੀ ਹੈ ਜੀ ਇਹ ਲੜਕੀ ਦੀ ਮਦਰ ਹੈ ਔਰ ਇਹਨੂੰ ਇਹਨੇ ਜਾ ਕੇ ਲੰਬਾ ਦੱਤਾ ਸੀ ਕਿ ਤੁਹਾਡਾ ਮੁੰਡਾ ਮੇਰੀ ਕੁੜੀ ਨੂੰ ਕੱਢ ਕੇ ਲੈ ਗਿਆ ਔਰ ਇਹਨੇ ਜਾ ਕੇ ਜਿਹੜਾ ਹੈ ਉਹਦੀ ਜਿਹੜੀ ਹੱਥੋਂ ਪਾਈ ਹੋਈ ਔਰ 셔ਟ ਫਾੜੀ ਸੀ ਸਰਪੰਚਾਂ ਦੇ ਵਿੱਚੋਂ ਸਿਰਫ ਇੱਕੋ ਹੀ ਗ੍ਰਿਫਤਾਰ ਕੀਤਾ ਗਿਆ ਅਨਪਛਾਤੇ ਚੋਂ ਇੱਕ ਆਇਆ ਠੀਕ ਔਰ ਇੱਕ ਰਹਿੰਦਾ ਔਰ ਜਿਹੜਾ ਮੇਨ ਬਾਈ ਨੇਮ ਵਾਲੇ ਚੋਂ ਇੱਕ ਮੁੱਲਜ਼ਮ ਰਹਿ ਗਿਆ ਟੋਟਲ 5 ਸੀ ਤਿੰਨ ਤਿੰਨ ਮੁੱਲਜ਼ਮ ਜਿਹੜੇ ਗ੍ਰਿਫਤਾਰ ਕਰਨ ਚ ਕਾਮਯਾਬ ਹੋ ਗਏ ਕਿੱਥੋਂ ਗ੍ਰਿਫਤਾਰੀ ਪਾਈ ਉਹਨਾਂ ਦੀ ਹਾਂਜੀ ਗ੍ਰਿਫਤਾਰੀ ਕਿੱਥੋਂ ਪਾਈ ਗ੍ਰਿਫਤਾਰੀ ਅੰਮ੍ਰਿਤਸਰ ਤੋਂ ਕਿਸਰ ਵੀ ਡਿਮਾਂਡ ਵੀ ਆਪੇ ਦਿੱਤਾ ਨਹੀਂ ਡਿਮਾਂਡ ਹਜੇ ਹੁਣ ਪੇਸ਼ ਕਰਾਂਗੇ ਜੀ ਹਜੇ ਤਾਂ ਲੈ ਕੇ ਆ ਰਹੇ ਹਾਂ ਮਾਮਲਾ ਦੱਸਿਆ ਕਿ ਮਾਮਲਾ ਕੀ ਹੈ ਆਖਿਰਕਾਰ ਔਰਤ ਦੇ ਨਾਲ ਬਦਸਲੂਕੀ ਕੀਤੀ ਕਿਉਂ ਗਈ ਸੀ ਤਾਂ ਲੜਕਾ ਜਿਹੜਾ ਇਸ ਔਰਤ ਦਾ ਉਸ ਦੇ ਵੱਲ ਆਪਣੀ ਪ੍ਰੇਮਿਕਾ ਦੇ ਨਾਲ ਵਿਆਹ ਕਰਵਾਇਆ ਜਾਂਦਾ ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਔਰਤ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ ਇਸ ਨੂੰ ਨਗਨ ਹਾਲਤ ਦੇ ਵਿੱਚ ਪੂਰੇ ਪਿੰਡ ਦੇ ਵਿੱਚ ਭਜਾਇਆ ਜਾਂਦਾ ਜਿਸ ਤੋਂ ਬਾਅਦ ਪੁਲਿਸ ਦੇ ਕੋਲ ਸ਼ਿਕਾਇਤ ਪੀੜਤ ਪਰਿਵਾਰ ਦੇ ਵੱਲੋਂ ਦਰਜ ਕਰਵਾਈ ਜਾਂਦੀ ਹੈ ਜਿਸ ਤੋਂ ਬਾਅਦ ਹੁਣ ਤਾਂ ਕਿ ਇਸ ਪੂਰੇ ਮਾਮਲੇ ਦੇ ਵਿੱਚ ਤਰਨ ਤਰਨ ਪੁਲਿਸ ਨੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਦੋਂ ਕਿ ਪੰਜ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ ਹੁਣ ਦੇਖਣਾ ਹੋਵੇਗਾ ਕਿ ਆਖਿਰਕਾਰ ਅਗਲੀ ਗ੍ਰਿਫਤਾਰੀ ਕਦੋਂ ਹੁੰਦੀ ਹੈ